ਇੱਕ ਬੇਨਤੀ ਕਰਨੀ ਚਾਹੁੰਦਾ ਅੱਜ ਇੱਕ ਵਿਵਾਦ ਚੱਲ ਰਿਹਾ ਖੇਡ ਕਬੱਡੀ ਦੇ ਵਿੱਚ ਮੈਂ ਬੋਲਣਾ ਤੇ ਨਹੀਂ ਸੀਗਾ ਪਰ ਮੈਂ ਬੇਨਤੀ ਕਰਦਾ ਆਹ ਬੰਦਿਆਂ ਨੇ ਵੀ ਕਬੱਡੀ ਖੇਡੀ ਹੈ ਔਰ ਬਹੁਤ ਸਾਰੇ ਲੋਕ ਟਿੱਪਣੀਆਂ ਕਰਦੇ ਆ ਮੈਂ ਦੋਨੋਂ ਧਿਰਾਂ ਨੂੰ ਬੇਨਤੀ ਕਰਦਾ ਜਿਹੜਾ ਅੱਜ ਵਿਵਾਦ ਚੱਲ ਰਿਹਾ ਹੈ ਹੱਥ ਬੰਨ ਕੇ ਆ ਝੋਲੀ ਅੱਡ ਕੇ ਬੇਨਤੀ ਕਰਦੇ ਆ ਵੀ ਖੇਡ ਕਬੱਡੀ ਦੇ ਵਿੱਚ ਬਹੁਤ ਸਾਰੇ ਪਲੇਅਰਾਂ ਨੇ ਬੜੀ ਸਾਫ਼ ਸੁਥਰੀ ਕਬੱਡੀ ਖੇਡੀ ਐ ਅਸੀਂ ਇਹ ਵੀ ਗੱਲ ਮੰਨਦੇ ਆਂ ਵੀ ਬਹੁਤ ਸਾਰੀਆਂ ਔਣਤਾਂਆਂ ਹੈਗੀਆਂ ਕਬੱਡੀ ਦੇ ਵਿੱਚ ਪਰ ਇਹਨੂੰ ਬੰਦ ਕਰਾਉਣ ਦੇ ਰਾਹ ਨਾ ਪਾਓ ਮੇਰੇ ਵੀਰੋ ਆਪਾਂ ਇਹਦੇ ਕੋਈ ਸਾਰਥਿਕ ਹੱਲ ਕੱਢੀਏ ਆਪਾਂ ਇਹਨੂੰ ਅੱਗੇ ਲੈ ਕੇ ਜਾਈਏ ਤਾਂ ਕਿ ਜਿਹੜੇ ਨਵੇਂ ਮੁੰਡਿਆਂ ਨੇ ਸੁਪਨੇ ਲਏ ਹੋਏ ਆ ਮੇਰੇ ਪੰਜਾਬੀ ਵੀਰੋ ਉਹਨਾਂ ਦੇ ਸੁਪਨੇ ਟੁੱਟਣਾਂ ਆ ਜਿਹੜੇ ਜਾਲ ਵਾਲੇ ਤੋਂ ਲੈ ਕੇ ਕਲੀ ਵਾਲੇ ਤੋਂ ਲੈ ਕੇ ਪਤਾ ਨਹੀਂ ਰੇੜੀਆਂ ਵਾਲੇ ਕਿੰਨੇ ਬਾਹਰ ਆ ਕੇ ਖੜਦੇ ਆ ਪਤਾ ਨਹੀਂ ਕਿੰਨੇ ਘਰਾਂ ਦੇ ਚੁੱਲ੍ਹੇ ਤਪਦੇ ਆ ਪਤਾ ਨਹੀਂ ਕਿੰਨੀਆਂ ਕੁ ਮੀਤਾਂ ਬੰਦਿਆਂ ਨੇ ਲਾਈਆਂ ਹੁੰਦੀਆਂ ਵੀ ਯਾਰ ਸੀਜ਼ਨ ਆਊਗਾ ਚਾਰ ਪੈਸੇ ਆਉਣਗੇ ਕਿਸੇ ਨੇ ਬਾਪ ਦਾ ਕਰਜ਼ਾ ਲੈਣਾ ਕਿਸੇ ਨੇ ਭੈਣ ਦਾ ਵਿਆਹ ਕਰਨਾ ਕਿਸੇ ਨੇ ਘਰ ਬਣਾਉਣਾ ਕਿਸੇ ਨੇ ਕੁਝ ਕਰਨਾ ਕਿਸੇ ਨੇ ਕੁਝ ਕਰਨਾ ਕਿਸੇ ਨੇ ਹਰ ਕਿਨੇ ਆਉਦੇ ਬੱਚੇ ਵੀ ਪੜਾਉਣੇ ਆ ਸੋ ਮੇਰੀ ਇਹ ਬੇਨਤੀ ਹੈ ਦੋਨੋਂ ਤਰੀਕਾ ਨੂੰ ਮੈਂ ਬੇਨਤੀ ਕਰਦਾ ਇੱਕ ਸਾਂਝਾ ਤੌਰ ਤੇ ਵੀ ਮੇਰੇ ਵੀਰੋ ਬੰਦ ਕਰ ਦਈਏ ਇਸ ਵਿਵਾਦ ਨੂੰ 2026 ਦੇ ਵਿੱਚ ਇੱਕ ਨਰਮੀ ਸ਼ੁਰੂਆਤ ਕਰੀਏ ਖੇਡ ਕਬੱਡੀ ਦੇ ਲਈ ਔਰ ਪੰਜਾਬ ਪੰਜਾਬੀ ਅੱਧ ਲਈ ਇੰਨੀ ਕਿ ਮੇਰੀ ਬੇਨਤੀ ਹੈ ਥੋੜਾ